ਹਾਂਜੀ, welcome back Brar family vlog ਦੇ ਉੱਤੇ ਸਵਾਗਤ ਹੈ। ਤੇ ਅੱਜ ਦਾ ਜਿਹੜਾ ਬਲੌਗ ਹੋਣ ਵਾਲਾ, ਪਿਛਲੇ ਬਲੌਗ ਦੇ ਵਿੱਚ ਜਿਵੇਂ ਤੁਸੀਂ ਦੇਖਿਆ ਸੀਗਾ, ਆਪਣੇ ਨੰਨਾ ਮੁੰਨਾ ਆਇਆ ਸੀ ਆਪਣੇ ਘਰੇ।
ਮੈਂ ਤਾਂ
ਤੇ ਅੱਜ ਦਾ ਜਿਹੜਾ ਬਲੌਗ ਹੋਣ ਵਾਲਾ ਨਿੰਮ ਬਣਾਈ ਵਾਲਾ ਹੋਣ ਵਾਲਾ। ਪਹਿਲਾਂ ਹੁਣ ਗੁਰਦੁਆਰੇ ਜਾਂਦੇ ਆ, ਗੁਰਦੁਆਰੇ ਨਿੰਮ ਬੰਨ੍ਹ ਕੇ ਆਉਣਾ ਤੇ ਅਰਦਾਸ ਕਰਾ ਕੇ ਆਉਣੀ ਆ, ਉਸ ਤੋਂ ਬਾਅਦ ਘਰੇ ਬੰਨਾਂਗੇ। ਤਾਂ ਸਾਰਾ ਬਲੌਗ ਤੁਹਾਡੇ ਨਾਲ ਸਾਂਝਾ ਕਰਾਂਗੇ, ਤਾਂ ਜੁੜੇ ਰਹੋ, ਦੇਖਿਓ ਫਿਰ ਪੂਰਾ ਵਲੌਗ।
ਮੈਂ ਕਾਕੇ ਦੀ ਗੱਲਾਂ ਨੂੰ ਹੱਥ ਲਾ ਲਾ।
ਆ ਆ ਭੈਣ, ਕਾਕੇ ਦੇ ਗੱਲਾਂ, ਕਾਕੇ ਦੇ ਗੱਲਾਂ ਨੂੰ ਹੱਥ ਲਾ ਲਿਆ ਹੈਂ।
ਨੋਜੀ ਵਾਲਾ। ਹਾਂ, ਨੋਜੀ ਹੈ, ਤੂੰ ਤਾਂ ਨੋਜੀ ਵਾਲਾ।
ਤਾਂ ਇਹ ਸੀਰਤ ਵਰਗੀਆਂ ਭਾਣਜੀਆਂ, ਠੀਕ ਹੈ, ਜਿਹੜਾ ਨੰਨਾ ਮੁੰਨਾ ਆਇਆ ਉਹਦੀਆਂ ਭੈਣਾਂ, ਤੇ ਇਹਨਾਂ ਨੂੰ ਕੱਲ੍ਹ ਲਿਆਂਦਾ ਪਿੰਡੋਂ ਚੜਾ ਕੇ, ਠੀਕ ਹੈ।
ਹਮ ਠੀਕ।
ਅੱਜ ਨਿੰਮ ਵਗੈਰਾ ਦੀ ਜਿਹੜੀ ਰਸਮ ਆ ਉਹ ਪੂਰੀ ਕਰਾਂਗੇ। ਪਰਸੋਂ ਆ ਜਿਹੜਾ ਭੈਣ ਕੇ ਪਿੰਡ ਬਣਾ ਕੇ ਆਉਣਾ। ਉਹ ਆ
चलो बाय बाय, हम चलते हैं।
ਐ ਲੈ ਗਿਆ ਨਾ ਚੱਕ ਕੇ
ਹੋਰ ਹਾਂ, ਚਾਹ ਪਾ ਪੁੱਤ।
वीडियो ਬਣਾਈ ਜਾਂਦੇ।
ਹੈਂ।
ਯਾਰ ਫੜ ਦੇ ਬੇ ਨਿੰਮਾ ਹੀ
ਮੰਮੀ ਆਈ ਮੈਂ
ਓਏ ਵਿੱਚ ਕੀ ਕੁਛ ਹੈ ਇਹਦੇ?
ਵਿੱਚ ਡੱਬਾ ਦੇ।
ਚਲੋ ਜੀ।
ਹੂੰ, ਉਹ ਵੀ ਪਾ।
ਉੱਚਾ ਕਰਕੇ ਬੰਨਾਂਗੇ ਇੱਥੇ ਬਹੁਤ ਦੇਖਦਾ ਤਾਂ ਕਰਕੇ ਤਾਂ ਚੜ ਜਾਣਾ ਜਮਾਂ।
ਥੋੜਾ ਤਾਂ ਕਰ। ਨਹੀਂ, ਥੋੜਾ ਜਿਹਾ ਤਾਂ ਕਰ।
ਹਾਂ, ਚੜ ਕੇ ਬੰਨ ਲੈਣਾ ਜਿਹੜਾ
ਨਹੀਂ, ਐਸ ਤੇ ਬਸ ਇੱਥੇ ਹੀ। ਬਸ ਇੱਕ ਬਲੈਮਾ ਹੋਰ ਦੇ ਦੇ ਜੇ ਆਉਂਦਾ।
ਐ ਭਾਈ, ਮਾਮਾ ਮਾਮੀ ਨੇ ਬੰਨਤਾ ਨਿੰਮ ਹੈਂ ਭਾਣਜੇ ਦਾ। ਵਾਹਿਗੁਰੂ ਵਾਹਿਗੁਰੂ ਭਾਗ ਲਾਵੇ, ਸੁੱਖੀ ਸ਼ਾਂਤੀ ਰੱਖੇ, ਤੰਦਰੁਸਤੀਆਂ ਬਖਸ਼ੀਆਂ। ਇੰਨਾ ਕੁ ਹੀ ਕੋਈ ਕੰਮ ਹੈ। ਹੈਂ।
ਆਇਆ ਪੁੱਤ, ਤੈਨੂੰ ਪ੍ਰਸ਼ਾਦ ਦੇਵਾਂ, ਆ ਜਾ।
ਇਹ ਸ਼ੈੱਡ ਵਗੈਰਾ ਹੁਣ ਕਰਦੇ ਆ ਖਾਲੀ, ਸੰਦ ਸਪੇੜਾ ਸਾਰਾ ਕੱਢਦੇ ਆ ਬਾਹਰ, ਗੱਡੀ ਵੀ ਬਾਹਰ ਕੱਢਦੇ ਆ, ਟਰਾਲੀ ਵੀ, ਟਰੈਕਟਰ ਵੀ, ਮੋਟਰਸਾਈਕਲ, ਸਕੂਟਰੀ ਵੀ। ਇੱਥੇ ਬੈਠਣਾ ਹੁਣ ਬੁੜੀਆਂ ਨੇ। ਹੈਂ, ਕੀ ਲਿਖਿਆ?
ਝਣਕਣਾ ਦੇ ਆ ਗਿਆ ਤਾਂ ਹੈ ਨਹੀਂ, ਇਹ ਤਾਂ ਹੈ ਨਹੀਂ ਸਾਡੇ ਵਾਲੇ।
ਦਸ ਕਿਲੋ ਪਤਾਸੇ ਤੇ ਆ ਥੱਲੇ ਝਣਕਣਾ ਹੈ, ਛਣਕਣਾ, ਝੱਜਾ ਪਾਤਾ। ਮੈਂ ਤਾਂ ਪੈ- ਮੈਂ ਮੈਨੂੰ ਲੱਗਿਆ ਮੈਂ ਕਿਤੇ ਲ ਪਾਇਆ, ਮੈਂ ਲਣਕਣਾ ਕਹੀਆਂ ਨੂੰ। ਛੱਡੋਗਾ ਖਾਲੀ, ਸਾਫ ਸਫਾਈਆਂ ਚੱਲ ਰਹੀਆਂ ਨੇ, ਮਾਵਾਂ ਧੀਆਂ ਲੱਗੀਆਂ ਪਈਆਂ। ਅਗੇ ਨਿੰਮ ਨਿੰਮ ਭਾਲਦੇ ਰਹੇ ਭੈਣ, ਨਿੰਮ ਹੀ ਨਹੀਂ ਮਿਲਿਆ। ਤਾਂ ਹੀ ਕਹਿੰਦੇ ਆ ਲੋਕੋ ਲਾ ਲਿਆ ਕਰੋ, ਨਾ ਪੱਟੋ ਦਰਖਤਾਂ ਨੂੰ।
ਉਧਰ ਜਾ, ਉਧਰ,
ਇਹਦੇ ਵੀ ਭੈਣ ਤਣੇ ਨਿਕਲੇ ਪਏ ਜੜਾਂ ਵਢਿਆ ਪਈਆਂ।
ਉਧਰ ਜਾ।
ਇਹ ਬੰਦੇ ਨੇ ਤਾਂ ਭਾਰ ਨਹੀਂ ਚੱਕਣਾ ਸੀ ਹੈ, ਉਹ ਤਾਂ ਇੰਨੀਆਂ ਡਾਹਣੀਆਂ ਤੋੜ ਕੇ ਲੈ ਆਇਆ, ਨਾਲੇ ਇਕੱਲਾ ਜਾ ਕੇ। ਆਪਾਂ ਦੋ ਜਾਣੇ ਲੌਂਕੇ ਪਏ ਆ ਉੱਤੇ। ਉਹ ਤੀਣੇ ਦੀ ਆ ਕਿੱਥੇ ਅੜ ਗਈ।
ਆਖਿਆ ਸੀ ਤੈਨੂੰ ਉਧਰ, ਤੈਨੂੰ ਆਖਿਆ ਸੀ ਉਧਰ ਪਾਲੇ ਭੱਜ ਲਈ।
ਉਹੀ ਕਹੇ ਨਾ, ਮੈਂ ਕਿਹਾ ਜਿਹਨੇ ਭਾਰ ਨਹੀਂ ਚੱਕਣਾ ਸੀ ਉਹ ਤਾਂ ਮੈਂ ਕਿਹਾ ਇਕੱਲਾ ਜਾ ਕੇ ਬਿਮਾਰ ਬੰਦਾ ਇੰਨੀਆਂ ਤੋੜ ਲਿਆ। ਦੇਖ ਏਡੇ ਏਡੇ ਡਾਹਣੇ ਨਾਲੇ।